ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਲਖਵਿੰਦਰ ਸਿੰਘ। ਅੱਜ ਅਸੀਂ ਪ੍ਰੋਗਰਾਮ ਲੈ ਕੇ ਆਏ ਹਾਂ ਸੁਣੋ ਸਰਪੰਚ ਸਾਹਿਬ, ਕਿਉਂਕਿ ਪੰਚਾਇਤੀ ਚੋਣਾਂ ਚੱਲ ਰਹੀਆਂ ਨੇ, ਇਸੇ ਚੀਜ਼ ਨੂੰ ਲੈ ਕੇ ਸਾਡਾ ਪ੍ਰੋਗਰਾਮ ਚੱਲ ਰਿਹਾ ਸੁਣੋ ਸਰਪੰਚ ਸਾਹਿਬ। ਅੱਜ ਅਸੀਂ ਪਹੁੰਚੇ ਹਾਂ ਪਿੰਡ ਬੈਂਸ, ਗੱਲਬਾਤ ਕਰਾਂਗੇ ਇੱਥੇ ਜਿਹੜੇ ਅ, ਪਿੰਡ ਦੇ ਲੋਕ ਹੈਗੇ, ਗੱਲਬਾਤ ਕਰਾਂਗੇ ਵੀ ਪੰਚਾਇਤੀ ਜਿਹੜੀ ਚੋਣਾਂ ਨੂੰ ਲੈ ਕੇ ਕਿੱਦਾਂ ਦਾ ਮਾਹੌਲ ਹੈ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਹਰਬੰਸ ਸਿੰਘ ਜੀ।
ਅੱਛਾ ਸਰ, ਪੰਚਾਇਤੀ ਚੋਣਾਂ 'ਚ, ਅ, ਆ ਰਹੀਆਂ ਨੇ, ਕਿੱਦਾਂ ਦਾ ਮਾਹੌਲ ਹੈ ਪਿੰਡ 'ਚ?
ਪਿੰਡ 'ਚ ਮਾਹੌਲ ਬਹੁਤ ਵਧੀਆ ਜੀ, ਬਹੁਤ ਵਧੀਆ ਮਾਹੌਲ ਆ।
ਹੂੰ ਅੱਛਾ, ਅਗਰ ਪਿੰਡ ਦੀ ਗੱਲ ਕਰੀਏ, ਪਿੰਡ 'ਚ ਕਿਹੜੇ ਅਹ, ਕੰਮ ਆ ਜਾਂ ਕਿਹੜੇ ਹੋਣ ਵਾਲੇ ਕੰਮ ਆ ਜਾਂ ਕਿਹੜੇ ਪੈਂਡਿੰਗ ਆ, ਜਿਹੜੇ ਕਿਹੜੇ ਹੋਏ ਆ?
ਪਿੰਡ ਦੇ ਵਿੱਚ ਸੀਵਰੇਜ ਦਾ ਕੰਮ ਹੋਣ ਵਾਲਾ ਅਤੇ ਬਾਕੀ ਆਹ ਸਕੂਲ ਦਾ ਵੀ ਕੰਮ ਹੋਣ ਵਾਲਾ, ਹੋਰ ਵੀ ਥੋੜ੍ਹੇ ਮੋਟੇ ਕੰਮ ਰਹਿੰਦੇ ਆ ਜੀ ਪਿੰਡ ਦੇ ਵਿੱਚ।
ਅੱਛਾ ਜੀ। ਹੂੰ ਹੂੰ
ਅਤੇ ਸ਼ਮਸ਼ਾਨ ਘਾਟ ਦੀ ਚਾਰ ਦੀਵਾਰੀ ਦਾ ਕੰਮ ਰਹਿੰਦਾ ਵਾ।
ਅੱਛਾ ਤੁਹਾਡੇ, ਹਾਂਜੀ ਹਾਂਜੀ। ਅੱਛਾ ਅੱਛਾ, ਪੰਚਾਇਤੀ ਚੋਣਾਂ ਆਉਣ ਲੱਗੀਆਂ ਨੇ, ਪੰਦਰਾਂ ਤਰੀਕ ਨੂੰ VOTING ਹੋਣੀ ਹੈ, ਤੇ ਕਿੰਨੇ ਤੁਹਾਡੇ ਇੱਥੇ ਪੰਚ ਖੜੇ ਆ ਜਾਂ ਕਿੰਨੇ ਸਰਪੰਚ ਖੜੇ ਆ ਤੁਹਾਡੇ ਇੱਥੇ ਪਿੰਡ 'ਚ ਬੈਂਸ?
ਹਾਂਜੀ। ਸਰਪੰਚ ਤਾਂ ਜੀ ਅਜੇ ਦੋ ਕੀ ਖੜ੍ਹੇ ਨੇ, ਬਾਕੀ ਅਜੇ ਪਤਾ ਲੱਗ ਜੂਗਾ ਚਾਰ ਤਰੀਕ ਤੱਕ ਵੀ ਹੋਰ ਵੀ ਕੋਈ ਫਾਰਮ ਭਰਦਾ।
ਹੂੰ
ਹਾਂਜੀ।
ਅੱਛਾ, ਹੋਰ ਵੀ ਇੱਥੇ ਬਜ਼ੁਰਗ ਹੈਗੇ ਨੇ। ਅ, ਬਜ਼ੁਰਗੋ, ਕੀ ਕਹਿਣਾ ਚਾਹੁੰਦੇ ਹੋ, ਪੰਚਾਇਤੀ ਚੋਣਾਂ ਆ ਰਹੀਆਂ, ਪਿੰਡ ਬੈਂਸ ਦਾ ਕੀ ਮਾਹੌਲ ਹੈ?
ਠੀਕ ਹੈ, ਸਾਡੇ ਮਾਹੌਲ ਵੈਸੇ ਊਂ ਬਾਹਰ ਦੋ ਚਾਰ ਕੁ ਦਿਨ ਰਹਿੰਦਾ ਜਿੰਨਾ ਚਿਰ ਵੋਟਾਂ ਵਾਟਾਂ ਹੁੰਦੀਆਂ ਨੇ, ਬਾਕੀ ਕੋਈ ਇੰਨਾ ਨਹੀਂ ਹੁੰਦਾ ਸਾਡੀ ਜਾਂ ਕੋਈ ਜ਼ਿਆਦਾ ਵਿਰੋਧਤਾ ਕਰਦਾ ਪਰਿਵਾਰ ਪਿੰਡ ਦੀ ਕੋਈ, ਜਿਵੇਂ ਆਹ ਸੱਥ 'ਚ ਬੈਠੇ ਬੰਦੇ ਬਸ ਐਂ ਬਾਅਦ 'ਚ ਬੈਠੇ ਰਹਿੰਦੇ ਜੀ ਉਹ।
ਅੱਛਾ
ਐਡਾ ਕੋਈ ਨਹੀਂ ਵਿਰੋਧਤਾ ਜਾਂ ਕੋਈ ਸਾਡੇ ਲੜਾਈ ਝਗੜਾ ਅੱਜ ਤੱਕ ਤਾਂ। ਹੁਣ ਮੇਰੀ ਬਵੰਜਾ ਸਾਲ ਦੀ ਉਮਰ ਦੇਖਿਆ ਨਹੀਂ ਅੱਜ ਤੱਕ ਮੈਂ ਐਸਾ ਵੀ ਆ ਸਾਡੇ ਲੜਾਈ ਹੋਈ ਆ ਇਲੈਕਸ਼ਨ, ਜਾਂ ਕਦੇ ਕੋਈ ਕਿਸੇ ਨੇ ਬਾਹਰ ਤੋਂ ਕਿਸੇ ਨੇ ਮੂੰਹ ਵਿੰਗਾ ਕੀਤਾ ਜਾਂ ਆਇਆ- ਆਉਂਦੇ ਜਾਂਦੇ, ਸਰ ਕੋਈ ਚੱਕਰ ਨਹੀਂ ਐਡਾ ਜੀ ਸਾਡੇ।
ਬਾਈ ਜੀ, ਅ, ਬਜ਼ੁਰਗ ਕਹਿ ਰਹੇ ਨੇ, ਕਹਿੰਦੇ ਕਦੇ ਇੱਥੇ ਮਤਲਬ ਅਸੀਂ ਲੜਾਈ ਵਾਲਾ ਮਾਹੌਲ ਨਹੀਂ ਦੇਖਿਆ। ਜੇਕਰ ਗੱਲ ਕਰੀਏ ਪੰਚਾਇਤੀ ਚੋਣਾਂ ਦਾ ਮਾਹੌਲ ਚੱਲ ਰਿਹਾ ਵਾ ਪਿੰਡਾਂ ਦੇ ਵਿੱਚ, ਕਾਫੀ ਪਿੰਡਾਂ ਦੇ ਵਿੱਚ ਆਪਾਂ ਲੜਾਈ ਝਗੜੇ ਵੀ ਦੇਖੇ ਆ। ਹੁਣ ਜਿਵੇਂ ਬਜ਼ੁਰਗ ਕਹਿ ਰਹੇ, ਕਹਿੰਦੇ ਸਾਡੇ ਕਦੀ ਇੱਥੇ ਲੜਾਈ ਝਗੜਾ ਕਦੀ ਨਹੀਂ ਹੋਇਆ। ਮਤਲਬ ਲੋਕਾਂ ਦਾ ਇੱਥੇ ਕਿੱਦਾਂ ਦਾ ਸਮਰਥਨ ਹੁੰਦਾ ਇੱਥੇ?
ਬਈ ਸਾਡੇ ਪਿੰਡ ਤੋਂ ਪਹਿਲਾਂ ਚਾਚੇ ਹੁਣੀ ਹੁੰਦੇ ਸੀ ਆਪਣੇ, ਸਾਰੇ ਬੈਠੇ ਵੱਡੇ ਬਜ਼ੁਰਗ ਬੈਠੇ ਆ ਸਾਡੇ। ਕੋਈ ਇਹ ਸਾਰਿਆਂ ਨਾਲੋਂ ਪਹਿਲਾਂ ਤਾਂ ਇਹੀ ਆ ਇੱਥੇ। ਹੁਣ ਜਦ ਤੱਕ ਸਾਡੀ ਉਮਰ ਸ- ਸਮਝੀ ਆ, ਸਾਡੀ ਕੋਈ ਲੜਾਈ ਭਾਈ ਨਹੀਂ ਦੇਖੀ ਵੀ ਚੋਣਾਂ ਆਉਂਦੀਆਂ ਵੀ ਤੇਰਾ ਬੰਦਾ ਖੜਾ ਮੂੰਹ ਮੋਟਾ ਕਰਕੇ ਉਧਰ ਨੂੰ ਚਲੇ ਗਿਆ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਗੀ।
ਹਾਂਜੀ ਹਾਂਜੀ।
ਚੋਣਾਂ ਹੋਣਗੀਆਂ ਪੰਦਰਾਂ ਤਰੀਕ ਚੋਣਾਂ ਨੇ ਜੀ, ਉਦੋਂ ਬਾਅਦ ਬੰਦੇ ਕਮੇ ਐਂ ਹੀ ਬੈਠੇ ਆ, ਐਂ ਹੀ ਬੈਠੇ ਰਹਿੰਦੇ ਜੀ। ਐਨ ਵੀ ਉਹ ਬੰਦੇ ਦੇ ਨਾਲ ਜਾਣਾ ਨਹੀਂਗਾ ਵੀ ਉਹ ਉਹਦੀ ਪਾਰਟੀ ਦਾ ਬੰਦਾ, ਸਾਡੇ ਕੋਈ ਕੋਈ ਇਦਾਂ ਦਾ ਕੋਈ ਚਾਂਸ ਨਹੀਂਗਾ ਜੀ।
ਅੱਛਾ, ਅ, ਹੋਰ ਵੀ ਇੱਥੇ ਨੇ ਹੈਗੇ ਨੇ ਬਜ਼ੁਰਗ, ਗੱਲਬਾਤ ਕਰਦੇ ਹਾਂ। ਬਜ਼ੁਰਗੋ, ਗੱਲ ਆਉਂਦੀ ਆ ਸਰਬਸੰਮਤੀ ਦੀ, ਕਈ ਪਿੰਡਾਂ ਦੇ ਵਿੱਚ ਸਰਬਸੰਮਤੀ ਨਾਲ ਪੰਚਾਇਤ ਪੰਚ ਜਿਹੜੇ ਚੁਣੇ ਜਾਂਦੇ ਆ, ਤੁਹਾਡੇ ਪਿੰਡ ਦੇ ਵਿੱਚ ਕੋਈ ਇੱਦਾਂ ਦਾ ਮਾਹੌਲ ਹੈਗਾ?
ਨਹੀਂ, ਇਦਾਂ ਦਾ ਹੈ ਨਹੀਂ ਸਰਬਸੰਮਤੀ ਦਾ।
ਅੱਛਾ।
ਹਾਂ, ਸਾਡੇ ਤਾਂ ਇਦਾਂ ਹੀ ਆ ਵੀ ਜਾਣੀ ਦੀ ਹੈ ਸਾਰੇ ਇਕੱਠੇ ਹੀ ਆ ਵੀ ਚੱਲ ਵੋਟਾਂ ਪਾ ਕੇ ਜਿਹੜਾ ਬਣ ਜਾਂਦਾ ਵਾ ਠੀਕ ਠਾਕ ਆ।
ਹੂੰ ਹੂੰ
ਹਾਂ, ਕੋਈ ਇਦਾਂ ਦੀ ਗੱਲ ਨਹੀਂ। ਹਾਂ
ਅੱਛਾ, ਜੇਕਰ ਤੁਹਾਡੇ ਪਿੰਡ ਦੀ ਜਿਹੜੀ ਖਾਸੀਅਤ, ਕਹਿੰਦੇ ਤੁਹਾਡੇ ਇੱਥੇ ਪਰਾਲੀ ਨੂੰ ਲੈ ਕੇ ਤੁਹਾਨੂੰ ਅਵਾਰਡ ਵੀ ਮਿਲਿਆ ਸੀ ਦੋ ਕੁ ਸਾਲ ਪਹਿਲਾਂ।
ਹਾਂਜੀ।
ਪਰਾਲੀ ਦਾ ਵਾੜ ਤਾਂ ਮਿਲਿਆ ਸੀ, ਜਾਣੀ ਦੀ ਔਖਾ ਬਹੁਤ ਆ ਪਰਾਲੀ ਦਾ ਸਾਨੂੰ ਕੰਮ, ਇਹੋ ਜਿਹੀ ਗੱਲ ਨਹੀਂ। ਕਿਉਂ ਕਣ ਉਧਰੋਂ ਟਾਈਮ ਟਾਈਮ ਖਰਚਾ ਦੂਣਾ ਪੈ ਜਾਂਦਾ ਸਾਨੂੰ, ਚਾਰ ਚਾਰ ਹਜ਼ਾਰ ਰੁਪਈਏ ਲੇਬਰ ਲੈ ਜਾਂਦੀ ਆ ਇੱਕ ਕਿੱਲੇ ਦਾ ਪਰਾਲੀ ਚੱਕਣ ਦਾ। ਹਾਂ, ਤਾਂ ਕਰਕੇ ਉਧਰ ਅਸੀਂ ਕਣਕ ਵੀ ਲੇਟ ਹੋ ਜਾਂਦੀ ਹੈ ਸਾਡੀ।
ਹੂੰ ਪਰਾਲੀ ਨਾ ਸਾੜਨ ਦੀ ਗੱਲ ਤਾਂ ਵੈਸੇ ਵੀ ਹੁੰਦੀ ਹੈ, ਹੋਰ ਵੀ ਗੱਲਬਾਤ ਕਰਦੇ ਆ।
ਹਾਂ,
ਬਾਈ ਜੀ, ਇਹ ਜਿਵੇਂ ਪਰਾਲੀ ਨਾ ਸਾੜਨ ਦੀ ਗੱਲ ਕੀਤੀ ਜਾਂਦੀ ਹੈ, ਕਿਉਂਕਿ ਤੁਹਾਡਾ ਕਿਹੜੇ ਕਹਿੰਦੇ ਪਿੰਡ ਤੁਹਾਡੇ ਕਹਿੰਦੇ ਅਵਾਰਡ ਮਿਲਿਆ ਤੁਹਾਨੂੰ ਦੋ ਕੁ ਸਾਲ ਪਹਿਲਾਂ, ਕਹਿੰਦੇ ਅਵਾਰਡ ਮਿਲਿਆ ਸੀ ਪਰਾਲੀ ਨਾ ਸਾੜਨ ਦਾ। ਹਾਲਾਂਕਿ ਕਈ ਜਗ੍ਹਾ ਤੇ ਆਪਾਂ ਦੇਖਦੇ ਹਾਂ ਪਰਾਲੀ ਸਾੜੀ ਵੀ ਜਾਂਦੀ ਹੈ, ਪਰ ਅਪੀਲ ਕੀਤੀ ਨਹੀਂ ਪਰਾਲੀ ਨਾ ਸਾੜਨ।
ਨਹੀਂ, ਉਹ ਤਾਂ ਹੁਣ ਸਾਡੇ ਪਿੰਡ ਨੇ ਵੀ, ਨਾਲ ਦੇ ਪਿੰਡਾਂ ਨੇ ਵੀ ਸਹਿਯੋਗ ਬਹੁਤ ਦਿੱਤਾ ਵਾ, ਪਰ ਗੱਲ ਹੈ ਜੇ ਖਰਚਾ ਵੀ ਦੇਣ ਨਾ, ਉਹ ਖਰਚਾ ਵੀ ਬਹੁਤ ਆ ਜਾਂਦਾ ਵਾ।
ਹੂੰ
ਹੁਣ ਖਰਚਾ ਜੇ ਕੋਈ ਮੰਗਦੇ ਆ ਤਾਂ ਫਿਰ ਪਿੱਛੇ ਹਟ ਜਾਂਦੀਆਂ ਸਰਕਾਰਾਂ ਵੀ।
ਹੂੰ
ਉਹਨਾਂ ਨੂੰ ਸੁਣਨਾ ਚਾਹੀਦਾ ਵੀ ਖਰਚਾ ਵੀ ਦਿਓ, ਜੇ ਪਿੰਡ ਸਾਥ ਦੇ ਰਹੇ ਆ ਤੁਹਾਨੂੰ ਤੇ ਇਹ ਤੋਂ ਵੱਧ ਵੀ ਪਿੰਡ ਹੋਰ ਵੀ ਸਾਥ ਦੇਣਗੇ ਫਿਰ।
ਅੱਛਾ ਬਾਈ ਜੀ, ਅਹ ਪੰਚਾਇਤੀ ਚੋਣਾਂ ਨੇ, ਪਿੰਡ ਦੀ ਜੇਕਰ ਗੱਲ ਕਰੀਏ, ਕਿੱਦਾਂ ਦਾ ਤੁਹਾਨੂੰ ਸਰਪੰਚ ਚਾਹੀਦਾ, ਪੰਚ ਚਾਹੀਦਾ, ਤਾਂ ਕਿ ਜਿਹੜੇ ਲੋਕ ਹੈਗੇ ਨੇ ਪਿੰਡ ਦੇ ਲੋਕ, ਉਹਨਾਂ ਦੇ ਉਹਨਾਂ ਦੇ ਕੰਮ ਹੋਣ, ਅਹ ਪਿੰਡ ਦਾ ਵਿਕਾਸ ਹੋਵੇ, ਕਿੱਦਾਂ ਦਾ ਤੁਹਾਨੂੰ ਪੰਚ ਜਾਂ ਸਰਪੰਚ ਚਾਹੀਦੇ ਨੇ?
ਸਰਪੰਚ ਦਾ ਦੇਖੋ ਜੀ, ਜਿਹੜੀ ਪੰਚਾਇਤ ਬਣਦੀ ਆ ਸਾਰੇ ਚਲੋ ਬੰਦੇ ਦੇਖ ਕੇ ਵਧੀਆ ਹੀ ਬਣਾਉਂਦੇ ਆ। ਕੰਮ ਆ ਹੁਣ ਸਾਰਿਆਂ ਨੂੰ ਰਲ ਮਿਲ ਕੇ ਕਰਨੇ ਚਾਹੀਦੇ। ਜਿਵੇਂ ਹੁਣ ਸਾਡੇ ਜ- ਇਹਨਾਂ ਨੇ ਵੀ ਦੱਸਿਆ ਵਾ, ਇਹ ਆਪਣੇ ਪੰਚਾਇਤ ਮੈਂਬਰ ਰਹਿ ਚੁੱਕੇ ਆ। ਹੁਣ ਜਿਵੇਂ ਕੰਮ ਰਹਿੰਦੇ ਆ ਕਰਨ ਵਾਲੇ, ਹੁਣ ਤੇ ਚਲੋ ਟਾਈਮ ਥੋੜਾ ਸੀ, ਜਿਵੇਂ ਹੁਣ ਸਕੂਲ ਦਾ ਉਹ ਜ਼ਰੂਰੀ ਆ, ਸੱਤ ਡਿੱਗਣ ਵਾਲੀ ਆ, ਉਹ ਮੇਨ ਕੰਮ ਮੇਨ ਉਹ ਆ ਵੀ ਜਿਹੜੇ ਆਪਣੇ ਪਿੰਡ ਦੇ ਹੀ ਬੱਚੇ ਪੜ੍ਹਦੇ ਆ ਉੱਥੇ। ਤੇ ਇੱਕ ਕੰਮ ਕਬਰਾਂ ਦਾ ਤੇ ਇੱਕ ਸੀਵਰੇਜ ਦਾ, ਇਹ ਤਿੰਨ ਕੰਮ ਆ। ਕੋਈ ਵੀ ਪੰਚਾਇਤ ਨਵੀਂ ਬਣਦੀ ਆ, ਆਪਾਂ ਕਹਿੰਦਾ ਪਹਿਲਾਂ ਇਹ ਕੰਮ ਜ਼ਰੂਰੀ ਕਰ, ਪਹਿਲ ਦੇ ਆਧਾਰ ਤੇ, ਬਾਕੀ ਕੰਮ ਬਾਅਦ ਚ ਆ ਜੀ।
ਇਹ ਪਹਿਲ ਦੇ ਆਧਾਰ ਤੇ ਹਾਂਜੀ।
ਪਹਿਲ ਦੇ ਆਧਾਰ ਤੇ ਇਹ ਕੰਮ ਹੋਣੇ ਜ਼ਰੂਰੀ ਆ, ਸਕੂਲ ਦਾ ਤਾਂ ਖਾਸ ਕਰਕੇ ਜ਼ਰੂਰੀ ਆ।
ਜ਼ਰੂਰੀ ਹੈ।
ਹਾਂਜੀ
ਅੱਛਾ ਬਾਈ ਜੀ, ਅ, ਪੰਦਰਾਂ ਤਰੀਕ ਨੂੰ ਕਹਿੰਦੇ VOTING ਹੋਣੀ, ਨਤੀਜੇ ਵੀ ਹੋਣੇ ਨੇ। ਜੇਕਰ ਗੱਲ ਕਰੀਏ, ਤੁਹਾਨੂੰ ਲੱਗਦਾ ਕਿ ਪੰਚ ਸਰਪੰਚ ਦੀ ਜੇ ਹੁਣ ਚੋਣਾਂ ਹੋਣ ਜਾਣੀਆਂ, ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ, ਵੀ ਸਮਾਂ ਠੀਕ ਹੈ, ਵੀ ਇੰਨਾ ਕੁ ਸਮਾਂ ਬਹੁਤ ਹੈ, ਜੇ ਹੋਰ ਸਮਾਂ ਮਿਲਣਾ ਚਾਹੀਦਾ ਸੀ? ਕਿਉਂਕਿ ਹਜੇ ਤਾਂ ਉਹ ਨੋਮੀਨੇਸ਼ਨ ਫਾਈਲ ਹੋ ਰਹੀ ਆ, ਹਜੇ ਤੱਕ ਕਈਆਂ ਨੂੰ ਐਨ ਓ ਸੀ ਨਹੀਂ ਮਿਲਦੀ ਪਈ।
ਹਾਂਜੀ।
ਸਾਰੇ ਪਿੰਡਾਂ ਦੇ ਜਿਹੜੇ ਹੈਗੇ ਪੰਚ ਸਰਪੰਚ ਜਿਹੜੇ ਦਾਅਵੇਦਾਰੀ ਕਰਦੇ, ਸਾਰੇ ਉੱਥੇ ਪਹੁੰਚੇ ਹੋਏ ਨੇ ਆਪਣੇ ਆਪਣੇ ਫਾਈਲਾਂ ਲੈ ਕੇ। ਤੁਹਾਨੂੰ ਲੱਗਦਾ ਸਮਾਂ ਅ, ਸਹੀ ਸਮਾਂ ਜਾਂ ਘੱਟ ਸਮਾਂ ਜਾਂ ਕਿੱਦਾਂ, ਜਾਂ ਹੋਰ ਹੋਣਾ ਚਾਹੀਦਾ?
ਨਹੀਂ ਦੇਖੋ, ਜੇ ਤਾਂ ਹੁਣ ਸਮਾਂ ਵੱਧਦਾ ਫਿਰ ਤਾਂ ਉਹ ਜੇ ਬੰਦੇ ਜਿਵੇਂ ਇੱਕ ਦਾ ਮੂੰਹ ਉਧਰ ਨੂੰ ਹੁੰਦਾ, ਇੱਕ ਦਾ ਉਧਰ ਨੂੰ ਹੁੰਦਾ, ਫਿਰ ਉਹ ਮੈਂ ਹੋਰ ਹੋਈ ਜਾਣਾ ਸੀਗਾ। ਚਲੋ ਜੋ ਵੀ ਦਿੱਤਾ ਇਹਨਾਂ ਨੇ ਸਮਾਂ ਠੀਕ ਦਿੱਤਾ ਵਾ। ਆਪਾਂ ਕਹਿੰਦਾ ਵੀ ਬੰਦੇ ਚ ਸਾਡੇ ਤਾਂ ਮਾਹੌਲ ਐਜਾ ਹੁੰਦਾ ਨਹੀਂਗਾ, ਵੋਟਾਂ ਪਈਆਂ ਚਾਰ ਦਿਨਾਂ ਬਾਅਦ ਫੇਰ ਉਹੋ ਜਿਹੇ ਬੰਦੇ, ਸਾਡੇ ਕੋਈ ਲੜਾਈ ਝਗੜੇ ਵਾਲਾ ਇਹੋ ਜਿਹਾ ਮਾਹੌਲ ਨਹੀਂ ਸਾਡੇ ਹੁੰਦਾ।
ਅੱਛਾ, ਸਰਬਸੰਮਤੀ ਨੂੰ ਕਿੱਦਾਂ ਦੇ ਦਿਓ? ਕਈ ਪਿੰਡਾਂ ਦੇ ਵਿੱਚ ਸਰਬਸੰਮਤੀ ਵੀ ਹੁੰਦੀ ਹੈ,
ਉਹ ਤਾਂ ਜੀ ਹੁਣ ਤੁਹਾਨੂੰ ਵੀ ਪਤਾ, ਤੁਹਾਨੂੰ ਮੈਂ ਪਹਿਲਾਂ ਹੀ ਦੱਸਦਾ ਹਟਿਆ ਵੀ ਚਾਰ ਦਾ ਮੂੰਹ ਇੱਧਰ ਨੂੰ, ਜਿਵੇਂ ਹੁਣ ਟਾਈਮ ਵੱਧਦੇ ਹੋਈ ਜਾਂਦਾ ਵੀ ਉੱਧਰ ਨੂੰ ਹੋ ਜਾਣਾ ਅੱਧਿਆਂ ਦਾ ਮੂੰਹ, ਐਂ ਫਰਕ ਪੈ ਜਾਂਦਾ ਜੀ। ਚਲੋ ਕੋਈ ਗੱਲ ਨਹੀਂ, ਸਾਡੇ ਉਹ ਮਾਹੌਲ ਨਹੀਂ ਜਾਣੀ ਕਿ ਇਦਾਂ ਦਾ ਰਹਿੰਦਾ, ਕੋਈ ਵੀ ਬਣਦਾ ਬੰਦਾ ਸਭ ਸਾਥ ਦਿੰਦੇ ਆ ਇੱਕ ਦੂਏ ਦਾ।
ਫਰਕ ਤਾਂ ਪੈਂਦਾ। ਅੱਛਾ, ਹੋਰ ਵੀ ਇੱਥੇ ਬਜ਼ੁਰਗ ਹੈਗੇ ਨੇ, ਗੱਲਬਾਤ ਕਰਦੇ ਆ ਇਹਨਾਂ ਨਾਲ। ਅ, ਬਜ਼ੁਰਗੋ, ਜਿਹੜੀ ਕਹਿੰਦੇ ਬੋਲੀ ਵੀ ਕਈ ਪਿੰਡਾਂ 'ਚ ਬੋਲੀ ਲੱਗ ਜਾਂਦੀ, ਬੋਲੀ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਜਿਵੇਂ ਕਈ ਪਿੰਡਾਂ ਦੇ ਵਿੱਚ ਦੋ ਕਰੋੜ ਤੱਕ ਬੋਲੀ ਚਲੀ ਗਈ ਸੀ, ਬੋਲੀ ਲਾਉਣਾ ਸਹੀ ਗੱਲ ਹੈ, ਤੁਹਾਨੂੰ ਕੀ ਲੱਗਦਾ?
ਗਲਤ ਗੱਲ ਆ ਉਹ ਤਾਂ।
ਬੋਲੀ ਲਾਉਣ ਵਾਲਾ ਕੀ ਗੱਲ, ਗਲਤੀ ਹੈ ਜੀ, ਸਹੀ ਤਾਂ ਹੈ ਨਹੀਂਗਾ ਇਹ। ਜੇ ਆਪਾਂ ਸੋਚੀਏ ਹੁਣ ਬੋਲੀ ਲੱਗੂਗੀ, ਹੁਣ ਬੋਲੀ ਲੱਗੀ ਆ ਕਈਆਂ ਪਿੰਡਾਂ 'ਚ, ਉੱਥੇ ਕਿਹੜਾ ਹੋ ਗਿਆ ਕੰਮ? ਉਹ ਤਾਂ ਗਲਤ ਕੰਮ ਆ, ਗਾਹਾਂ ਨੂੰ ਫੇਰ ਮੂੰਹ ਪਊਗਾ।
ਹੂੰ ਹੂੰ ਹੂੰ
ਉਹ ਤੋਂ ਫਿਰ ਕੰਮ ਕੀ ਭਾਲਦੇ ਆਪਾਂ ਸਰਪੰਚ ਤੋਂ ਜੇ ਬੋਲੀ ਲੈ?
ਸਰਪੰਚ ਨੇ ਕੰਮ ਤਾਂ ਕੋਈ ਨਹੀਂ ਕਰਨਾ ਜੇ ਆਪਾਂ ਦੋ ਕਰੋੜ ਦੇਵਾਂਗੇ ਵੀ।
ਹਾਂਜੀ।
ਜਿਹਨੇ ਦੋ ਕਰੋੜ ਰੁਪਈਆ ਲਾ ਕੇ ਸਰਪੰਚੀ ਲੈਣੀ ਆ, ਉਹ ਫਿਰ ਪਿੰਡ ਦਾ ਕੰਮ ਥੋੜੀ ਕਰੂਗਾ, ਉਹ ਤਾਂ ਆਪਦਾ ਹੀ ਕਰੂਗਾ।
ਹੂੰ ਅੱਛਾ ਬਾਈ ਜੀ, ਇਹ, ਅ, ਪਿੰਡ ਦਾ ਹੋਰ ਕੰਮ ਕਿਹੜੇ ਕਿਹੜੇ ਰਹਿੰਦੇ ਨੇ ਤੇ ਕਿਹੜਾ ਜਿਹੜਾ ਮੇਨ ਕੰਮ ਕਿਹੜਾ ਪਿੰਡ ਦਾ ਜਿਹੜਾ?
ਹਾਂ। ਇੱਕ ਪਿੰਡ ਦਾ ਕੰਮ ਮੇਨ ਕੰਮ ਉਧਰ ਸ਼ਮਸ਼ਾਨ ਘਾਟ ਨੂੰ ਜਾਂਦਾ ਵਿਹੜੇ ਵਾਲਿਆਂ ਨੂੰ ਰਸਤਾ, ਉਹਦੇ ਵਿੱਚ ਸੰਗੋਵਾਲ ਸਾਹਿਬ ਕਹਿ ਕੇ ਗਏ ਸੀ ਵੀ ਅਸੀਂ ਖੰਭੇ ਸਵੇਰ ਨੂੰ ਪਟਾ ਦਾਂਗੇ ਜਿੱਦਣੇ ਮਹੂਰਤ ਕਰਨਾ ਆ, ਰਸਤਾ ਪੱਕਾ ਹੋ ਗਿਆ।
ਰਸਤਾ।
ਤੇ ਉਹ ਇਹਨਾਂ ਨੇ ਅੱਜ ਤੱਕ ਨਹੀਂ ਪੱਟੇ। ਉੱਥੇ ਨਿੰਗਣ ਵਾਲੇ ਇੰਨੇ ਲੋਕ ਤੰਗ ਆ ਕਿ ਨਾ, ਤੇ ਟਰਾਲੀ ਟਰੈਕਟਰ ਵੀ ਵਿੱਚ ਵੱਜਦਾ ਖੰਭਿਆਂ ਦੇ।
ਮਤਲਬ ਅ, ਸੜਕਾਂ ਇੱਥੇ ਅ, ਬਣਨ ਵਾਲੀਆਂ ਨੇ ਤੁਹਾਡੇ ਪਿੰਡ ਦੀਆਂ?
ਨਾ ਨਾ, ਸੜਕਾਂ ਨਹੀਂ, ਰਾਹ ਦੇ ਵਿੱਚ ਖੰਭੇ ਲੱਗੇ ਹੋਏ ਆ।
ਅੱਛਾ।
ਹਾਂ, ਉਹ ਪਟਾਉਣੇ ਸੀ, ਸੰਗੋਵਾਲ ਸਾਹਿਬ ਕਹਿ ਕੇ ਗਿਆ ਸੀ ਵੀ ਮੈਂ ਸਵੇਰੇ ਪਟਾ ਦੂੰਗਾ, ਅੱਜ ਤੱਕ ਨਹੀਂ ਪੱਟ ਹੋ ਗਏ, ਪੰਜ ਸਾਲ ਹੋ ਗਏ।
ਉਹ ਪਟਾਉਣੇ।
ਫਿਰ ਉੱਥੇ ਅਸੀਂ ਕੀ ਕਰਾਂਗੇ?
ਹੂੰ। ਅੱਛਾ, ਹੋਰ ਕਿਹੜੇ ਕਿਹੜੇ ਕੰਮ ਹੈਗੇ ਨੇ ਤੁਹਾਡੇ ਪਿੰਡ ਦੇ ਵਿੱਚ ਜਿਹੜੇ ਹੋ ਚੁੱਕੇ ਆ ਤੇ ਜੇ ਜਦੋਂ ਹੁਣ ਪੰਚਾਇਤੀ ਚੋਣਾਂ ਆਉਣ ਵਾਲੀ ਆ ਤੇ ਹੋਣੇ ਚਾਹੀਦੇ ਨੇ ਅੱਗੇ?
ਅਸੀਂ ਤਾਂ ਕਹਿੰਦੇ ਆ ਵੀ ਕੰਮ ਜਿਹੜੇ ਹੈਗੇ ਆ ਰਹਿੰਦੇ ਆ, ਬਹੁਤ ਕੰਮ ਰਹਿੰਦੇ ਆ ਹਲੇ, ਜਿਹੜੇ ਹੋ ਜਾਣ ਤਾਂ ਵਧੀਆ ਹੀ ਆ। ਸ਼ਮਸ਼ਾਨ ਘਾਟ ਦੀ ਆ ਚਾਰ ਦੀਵਾਰੀ ਅਜੇ ਕੀਤੀ ਨਹੀਂ, ਉਧਰ ਵਿਹੜੇ ਵਾਲੇ ਸ਼ਮਸ਼ਾਨ ਘਾਟ 'ਚ ਸ਼ੈੱਡ ਪਾਉਣ ਵਾਲਾ ਕਹਿ ਕੇ ਗਏ ਸੀ ਸੰਗੋਵਾਲ ਸਾਹਿਬ, ਉਹ ਨਹੀਂ ਪਾਇਆ।
ਅੱਛਾ, ਕਿੱਧਰ ਆ ਪੰਚ ਸਰਪੰਚ ਕਿੱਧਰ ਆ ਚਾਹੀਦਾ ਪਿੰਡ ਨੂੰ ਜਿਹੜਾ ਕਿ ਲੋਕਾਂ ਦਾ ਕੰਮ ਕਰੇ?
ਸਰਪੰਚ ਜਿਹੜਾ ਵੀ ਬਣ ਗਿਆ ਸਾਡੇ ਵਧੀਆ ਹੀ ਬਣੂਗਾ, ਕੰਮ ਕਰੂਗਾ, ਜੇ ਉਹਨੂੰ ਕੁਛ ਗਾਹਾਂ ਤੋਂ ਮਿਲੂਗਾ ਤਾਂ ਹੀ ਕਰੂਗਾ। ਕੋਈ ਗ੍ਰਾਂਟ ਤਾਂ ਦਿੱਤੀ ਨਹੀਂ। ਹਾਂ।
ਹਾਂਜੀ, ਹਾਂ,
ਪਿੰਡ ਦੀ ਕੋਈ ਆਮਦਨ ਹੈ ਨਹੀਂ ਜੀ, ਸਰਕਾਰ ਦੇ ਸਿਰ ਤੇ ਹੀ ਹੋਣਾ ਜਿਹੜਾ ਕੁਝ ਹੋਣਾ।
ਆਮਦਨ ਹੈ ਨਹੀਂ ਜੀ।
ਨਾ ਹੀ ਹੈ ਨਹੀਂ ਕੋਈ ਪੰਚਾਇਤ ਦੀ ਜ਼ਮੀਨ ਨਹੀਂ ਜਾਂ ਕੋਈ ਹੋਰ ਕਾਹੇ ਦੀ ਨਹੀਂ ਗੀ।
ਨਾ, ਕੋਈ ਆਮਦਨ ਨਹੀਂ ਪਿੰਡ ਨੂੰ।
ਅੱਛਾ।
ਇਹ ਤਾਂ ਜੇ ਗ੍ਰਾਂਟ ਦੇਣਗੇ ਤਾਂ ਪਿੰਡ ਤੇ ਲੱਗ ਜੂ, ਨਹੀਂ ਤੁਹਾਨੂੰ ਪਤਾ ਹੀ ਆ।
ਸੋ ਅਸੀਂ ਪਿੰਡ ਪਹੁੰਚੇ ਸੀ ਬੈਂਸ, ਜਿੱਥੇ ਅਸੀਂ ਲੋਕਾਂ ਨਾਲ ਗੱਲਬਾਤ ਕੀਤੀ, ਪੰਚਾਇਤੀ ਚੋਣਾਂ ਨੂੰ ਲੈ ਕੇ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਕੀਤੀ, ਵਿਕਾਸ ਦੇ ਮੁੱਦੇ ਨੂੰ ਲੈ ਕੇ ਗੱਲਬਾਤ ਕੀਤੀ ਔਰ ਇਹ ਪਿੰਡ ਦੀ ਖਾਸੀਅਤ ਪਿੰਡ ਦੀ ਖਾਸੀਅਤ ਇਹ ਹੈ ਕਿ ਪਰਾਲੀ ਨਾ ਸਾੜਨ ਨੂੰ ਲੈ ਕੇ ਪਿੰਡ ਨੂੰ ਅਵਾਰਡ ਮਿਲਿਆ ਗਿਆ ਸੀਗਾ। ਹੁਣ ਅਗਲਾ ਪ੍ਰੋਗਰਾਮ ਸੁਣੋ ਸਰਪੰਚ ਸਾਹਿਬ ਲੈ ਕੇ ਹੋਰ ਵੀ ਅਸੀਂ ਪਿੰਡ ਵਿੱਚ ਜਾ ਕੇ ਲੋਕਾਂ ਨਾਲ ਗੱਲਬਾਤ ਕਰਾਂਗੇ। ਤੁਸੀਂ ਜੁੜੇ ਰਹੋ DainikSavera ਟੀਵੀ ਦੇ ਨਾਲ। ਮੈਨੂੰ ਲਖਵਿੰਦਰ ਸਿੰਘ ਨੂੰ ਦਿਓ ਇਜਾਜ਼ਤ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।